ਗਦਰ ਦੀ ਸਕੀਨਾ ਯਾਨੀ ਕਿ Ameesha Patel ਨੂੰ ਆਪਣੇ ਤੋਂ 19 ਸਾਲ ਛੋਟੇ ਮੁੰਡੇ ਨਾਲ ਹੋਇਆ ਪਿਆਰ। ਜਾਣੋ ਇਸ actress ਦੀ ਲਵ ਲਾਈਫ ਦੇ ਬਾਰੇ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਅੱਜ ਅਸੀਂ ਗੱਲ ਕਰਾਂਗੇ bollywood actress Ameesha Patel ਦੇ ਬਾਰੇ, ਜੋ ਕਿ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਤੋਂ ਜ਼ਿਆਦਾ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ। ਉਹ ਕਈ ਵਾਰ ਅਜਿਹੇ ਸਟੇਟਮੈਂਟਸ ਦੇ ਦਿੰਦੀ ਹੈ ਜਾਂ ਫਿਰ ਕਿਸੇ ਨਾ ਕਿਸੇ ਫਿਲਮ ਦੇ ਕਰਕੇ ਉਹ ਸੁਰਖੀਆਂ ਦੇ ਵਿੱਚ ਆ ਜਾਂਦੀ ਹੈ। ਤੇ ਅੱਜ ਅਸੀਂ ਗੱਲ ਕਰਾਂਗੇ actress ਦੀ ਪਰਸਨਲ ਜ਼ਿੰਦਗੀ ਦੇ ਬਾਰੇ, ਜਿਸ ਕਰਕੇ actress ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ। ਕਿਹਾ ਜਾ ਰਿਹਾ ਹੈ ਕਿ actress ਆਪਣੇ ਤੋਂ ਕਰੀਬ 19 ਸਾਲ ਛੋਟੇ ਬਿਜ਼ਨਸਮੈਨ ਦੇ ਨਾਲ ਡੇਟ ਕਰ ਰਹੀ ਹੈ। ਇਸ ਬਿਜ਼ਨਸਮੈਨ ਦਾ ਨਾਮ ਨਿਰਵਾਨ ਬਿਰਲਾ ਦੱਸਿਆ ਜਾ ਰਿਹਾ, ਜਿਸ ਨੂੰ actress ਦਿਲ ਦੇ ਬੈਠੀ ਹੈ। ਸੋਸ਼ਲ ਮੀਡੀਆ ਉੱਤੇ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ, ਜਿਸ 'ਚ ਉਹ ਇੱਕ ਮੇਲ ਦੇ ਨਾਲ ਕੋਜ਼ੀ ਹੁੰਦਿਆਂ ਹੋਇਆ ਨਜ਼ਰ ਆ ਰਹੀ ਹੈ ਤੇ ਇਸ ਦਾ ਨਾਮ ਕਰੋੜਪਤੀ ਕਾਰੋਬਾਰੀ ਨਿਰਵਾਨ ਬਿਰਲਾ ਦੱਸਿਆ ਜਾ ਰਿਹਾ। ਅਮੀਸ਼ਾ ਅਤੇ ਨਿਰਵਾਨ ਦੀ ਇੱਕ ਫੋਟੋ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਉੱਤੇ ਲੋਕਾਂ ਦੇ ਵੱਲੋਂ ਰਿਐਕਸ਼ਨ ਦਿੱਤੇ ਜਾ ਰਹੇ ਨੇ, ਕਮੈਂਟਸ ਦਿੱਤੇ ਜਾ ਰਹੇ ਨੇ ਤੇ ਉਹਨਾਂ ਦੇ ਰਿਸ਼ਤੇ ਬਾਰੇ ਗੱਲਾਂ ਵੀ ਕਹੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਹਿਲੀ ਵਾਰ ਨਹੀਂ ਹੈ ਜਦੋਂ ਅਮੀਸ਼ਾ ਦਾ ਨਾਮ ਕਿਸੇ ਦੇ ਨਾਲ ਜੁੜਿਆ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਦੇ 4 ਅਫੇਅਰ ਰਹਿ ਚੁੱਕੇ ਨੇ ਅਤੇ ਉਹ ਵੀ ਵਿਆਹੇ ਹੋਏ ਪੁਰਸ਼ਾਂ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਾਂਗੇ Ameesha Patel ਦੀ, ਜਿਨ੍ਹਾਂ ਦਾ ਨਾਮ ਵਿਕਰਮ ਭੱਟ ਦੇ ਨਾਲ ਜੁੜਿਆ ਸੀਗਾ, ਜੋ ਉਸ ਤੋਂ 8 ਸਾਲ ਵੱਡੇ ਸਨ। ਦੋਵਾਂ ਦਾ ਅਫੇਅਰ ਕਿਹਾ ਜਾਂਦਾ ਹੈ ਕਿ 5 ਸਾਲ ਤੱਕ ਚੱਲਿਆ ਸੀ, ਫਿਰ ਦੋਵਾਂ ਦੇ ਰਸਤੇ ਵੱਖ ਹੋ ਗਏ ਸੀ। ਇੱਕ ਇੰਟਰਵਿਊ ਵਿੱਚ ਅਮੀਸ਼ਾ ਨੇ ਵਿਕਰਮ ਭੱਟ ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਦੱਸਿਆ ਸੀ। ਇਸ ਤੋਂ ਇਲਾਵਾ ਕਨਵ ਪੁਰੀ ਦੇ ਨਾਲ ਵੀ Ameesha Patel ਦੇ ਅਫੇਅਰ ਦੀਆਂ ਖਬਰਾਂ ਆਈਆਂ ਸੀ। ਕਨਵ ਪੁਰੀ ਦੀ ਗੱਲ ਕਰੀਏ ਤਾਂ ਉਹ ਲੰਡਨ ਦੇ ਇੱਕ ਬਿਜ਼ਨਸਮੈਨ ਹੈ। ਦੋਵੇਂ ਕਈ ਸਾਲ ਤੱਕ ਡੇਟ ਕਰ ਰਹੇ ਸੀ। ਇਸ ਤੋਂ ਬਾਅਦ ਸਾਲ 2010 ਦੇ ਵਿੱਚ ਅਮੀਸ਼ਾ ਨੇ ਕਨਵ ਦੇ ਨਾਲ ਬ੍ਰੇਕਅਪ ਕਰ ਲਿਆ ਸੀ। ਇਸ ਤੋਂ ਬਾਅਦ ਅਮੀਸ਼ਾ ਦਾ ਨਾਮ ਨੈਸ ਵਾਡੀਆ ਦੇ ਨਾਲ ਜੁੜਿਆ ਸੀ। ਖਬਰਾਂ ਦੀ ਮੰਨੀਏ ਤਾਂ ਦੋਵੇਂ ਜਿਮ 'ਚ ਮਿਲੇ ਸਨ। ਇੱਥੇ ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲੀ ਸੀ, ਪਰ ਕੁਝ ਸਮਾਂ ਡੇਟ ਕਰਨ ਤੋਂ ਬਾਅਦ ਇਹਨਾਂ ਦੇ ਰਸਤੇ ਵੱਖ ਹੋ ਗਏ ਸਨ। ਇਸ ਤੋਂ ਇਲਾਵਾ ਕੁਨਾਲ ਗੁਮਰ ਦੇ ਨਾਲ ਵੀ Ameesha Patel ਦਾ ਨਾਮ ਜੁੜਿਆ ਸੀਗਾ। ਅਮੀਸ਼ਾ ਕੁਨਾਲ ਅਤੇ ਉਹਨਾਂ ਦੀ ਪਤਨੀ ਸ਼ਾਮਨੀ ਨਾਲ ਉਹਨਾਂ ਦੇ ਘਰ ਵਿੱਚ ਰਹਿੰਦੀ ਸੀਗੀ, ਪਰ ਦੋਵਾਂ ਦੇ ਰਸਤੇ ਜੋ ਸੀਗੇ ਵੱਖ ਹੋ ਗਏ ਸਨ। ਤੇ ਇਸੇ Bollywood ਦੀ actress Ameesha Patel, ਜੋ ਕਿ ਆਪਣੀ ਫਿਲਮਾਂ ਕਰਕੇ ਵੀ ਸੁਰਖੀਆਂ ਦੇ ਵਿੱਚ ਰਹੀ ਹੈ, ਉਹਨਾਂ ਦੀ ਗਦਰ 2 ਵੀ ਕੁਝ ਟਾਈਮ ਪਹਿਲਾਂ ਹੀ ਰਿਲੀਜ਼ ਹੋਈ ਸੀ, ਜਿਸ ਕਰਕੇ ਉਹ ਕਾਫੀ ਜ਼ਿਆਦਾ ਲਾਈਮਲਾਈਟ 'ਚ ਰਹੀ ਸੀਗੀ। ਪਰ ਇਸ ਤੋਂ ਇਲਾਵਾ actress ਆਪਣੀ ਪਰਸਨਲ ਜ਼ਿੰਦਗੀ ਨੂੰ ਲੈ ਕੇ ਵੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਤੁਹਾਨੂੰ Ameesha Patel ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera।